ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਵੀਰਵਾਰ, ਸੱਤ ਮਾਰਚ, ਤੇ ਇੱਧਰ ਜੀ ਮੈਂ ਆਪਣਾ ਬਲੌਗ ਸ਼ੁਰੂ ਕੀਤਾ ਸਵੇਰ ਤੋਂ। ਤੇ ਸਵੇਰ ਦੀ ਮੈਂ ਚਾਹ ਚੂ ਪੀ ਚੁੱਕੀ ਹਾਂ ਪਹਿਲਾਂ। ਚਾਹ ਪੀਣ ਦੇ ਨਾਲ ਨਾਲ ਹੀ ਦੇਖੋ ਜੀ ਮੈਂ ਕਾਫੀ ਸਾਰਾ ਲਸਣ ਵੀ ਛਿੱਲ ਕੇ ਰੱਖ ਲਿਆ। ਤੇ ਆ ਹੈਗਾ ਜੀ ਪਹਿਲਾਂ ਦਾ ਲਸਣ ਛਿੱਲਿਆ ਹੋਇਆ ਸੀਗਾ, ਇਹ ਥੋੜ੍ਹਾ ਘੱਟ ਸੀ, ਫਿਰ ਮੈਂ ਕਿਹਾ ਥੋੜ੍ਹਾ ਹੋਰ ਛਿੱਲ ਕੇ ਰੱਖ ਲੈਂਦੀ ਹਾਂ, ਡੱਬੀ ਭਰ ਕੇ ਰੱਖ ਲੈਂਦੀ ਹਾਂ ਮੈਂ ਛਿੱਲ ਕੇ। ਤੇ ਫਿਰ ਜਦੋਂ ਵੀ ਆਪਾਂ ਸਬਜ਼ੀ ਵਗੈਰਾ ਲਈ ਚਾਹੀਦਾ ਹੁੰਦਾ ਆਪਾਂ ਨੂੰ, ਤੇ ਛਿੱਲਿਆ ਪਿਆ ਹੁੰਦਾ, ਫਿਰ ਆਪਾਂ ਕੱਢ ਕੇ ਤੇ ਯੂਜ਼ ਕਰ ਲਈਦਾ। ਤੇ ਉੱਧਰ ਜੀ ਮੈਂ ਆ ਗੋਭੀ ਤੇ ਆਲੂ ਤੇ ਪਿਆਜ਼ ਵਿੱਚੇ ਕੱਟ ਕੇ ਨਾ ਪਾਣੀ ਦੇ ਵਿੱਚ ਪਾ ਕੇ ਰੱਖ ਦਿੱਤੇ ਨੇ, ਦੁਪਹਿਰ ਨੂੰ ਸਬਜ਼ੀ ਬਣਾਵਾਂਗੇ। ਤੇ ਅੱਜ ਸਵੇਰੇ ਪਹਿਲਾਂ ਨਾ ਮੀਂਹ ਪਿਆ ਸੀਗਾ ਥੋੜ੍ਹਾ ਜਿਹਾ, ਤੇ ਹੁਣ ਬਹੁਤ ਜ਼ਿਆਦਾ ਧੁੱਪ ਧੱਪ ਚੜ੍ਹ ਗਈ ਹੈ, ਹਵਾ ਚੱਲਦੀ ਪਈ ਨਾਲ, ਤੇ ਹੁਣ ਪੂਰੀ ਤਰ੍ਹਾਂ ਐਨ ਚੰਗੀ ਧੁੱਪ ਚੜ੍ਹੀ ਹੋਈ ਹੈ ਗਰਮੀ ਵਾਲੀ। ਸਵੇਰੇ ਪਹਿਲਾਂ ਥੋੜ੍ਹਾ ਜਿਹਾ ਮੀਂਹ ਪਿਆ ਬਸ। ਤੇ ਇੱਧਰ ਜੀ ਮੈਂ ਸਾਰੀ ਸਫਾਈ ਸਫੂਈ ਕਰ ਲਈ ਹੈ। ਲਓ ਜੀ ਆਪਾਂ ਸਾਰਾ ਕੰਮ ਕੁੰਮ ਨਿਬੇੜ ਲਿਆ, ਨੀਚੇ ਕਰਕੇ ਆਈ ਹਾਂ, ਸਾਰਾ ਕੰਮ ਨੀਚੇ ਦਾ ਸਾਰਾ ਕੰਮ ਨਿਬੇੜਤਾ। ਤੇ ਹੁਣ ਆਪਾਂ ਬਣਾਵਾਂਗੇ ਜੀ ਸਬਜ਼ੀ, ਚੁੱਲ੍ਹੇ 'ਤੇ ਬਣਾਵਾਂਗੀ। ਨਹਾ ਕੇ ਆ ਗਈ ਸੀਗੀ ਤੇ ਲੱਕੜਾਂ ਤਾਂ ਪਈਆਂ ਸੀਗੀਆਂ ਦੋ ਕੁ, ਪਾਥੀ ਵੀ ਸੀਗੀ, ਦੋ ਕੁ ਪਾਥੀਆਂ ਸੀਗੀਆਂ, ਤੇ ਮੈਂ ਕਿਹਾ ਚਲੋ ਅੱਜ ਵੀ ਚੁੱਲ੍ਹੇ 'ਤੇ ਬਣਾ ਲੈਂਦੇ ਹਾਂ। ਤੇ ਨਾ ਲੱਕੜ ਨਾ ਰਾਤੀ ਇੱਥੇ ਬਾਹਰ ਹੀ ਪਈ ਰਹਿ ਗਈ ਸੀਗੀ, ਤੇ ਸਵੇਰੇ ਥੋੜ੍ਹਾ ਜਿਹਾ ਮੀਂਹ ਆਇਆ, ਉਹਦੇ ਨਾਲ ਨਾ ਗਿੱਲੀ ਹੋ ਗਈ ਸੀਗੀ ਲੱਕੜ, ਤਾਂ ਕਰਕੇ ਨਾ ਅੱਗ ਛੇਤੀ ਮੱਚਦੀ ਨਹੀਂ ਪਈ ਸੀ। ਹੁਣ ਥੋੜ੍ਹਾ ਜਿਹਾ ਨਾ ਇਹਨਾਂ ਨੇ ਤੇਲ ਲਿਆ ਕੇ ਪਾਇਆ, ਜਿਹੜਾ ਗੱਡੀਆਂ ਦਾ ਤੇਲ ਹੁੰਦਾ ਨਾ, ਉਹ ਲਿਆ ਕੇ ਪਾਇਆ। ਆਹ ਦੇਖੋ ਫਟਾਫਟ ਅੱਗ ਨੇ ਲੱਕੜ ਨੂੰ ਅੱਗ ਫੜ ਲਈ ਹੈ ਫਟਾਫਟ। ਤੇ ਉੱਧਰ ਜੀ ਮੈਂ ਜੀਰਾ ਪਾਤਾ ਸੀ ਤੇਲ ਦੇ ਵਿੱਚ ਗਰਮ ਹੋ ਕੇ, ਤੇ ਨਾਲ ਥੋੜ੍ਹੀ ਜਿਹੀ ਜਵੈਣ ਪਾਤੀ ਸੀਗੀ। ਤੇ ਹੁਣ ਆਪਾਂ ਜੀ ਅਦਰਕ ਤੇ ਟਮਾਟਰ ਤੇ ਹਰੀ ਮਿਰਚ ਪਾਤੀ ਹੈ, ਤੇ ਪਿਆਜ਼ ਆਪਾਂ ਗੋਭੀ ਦੇ ਵਿੱਚ ਹੀ ਕੱਟ ਲੈਣੇ ਲੰਬੇ ਲੰਬੇ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਟਮਾਟਰਾਂ ਨੂੰ ਭੁੰਨ ਲਾਂਗੇ। ਚਲੋ ਜੀ ਹੁਣ ਆਪਾਂ ਪਾਵਾਂਗੇ ਲੂਣ ਮਿਰਚ। ਲੂਣ ਪਾਤਾ ਜੀ, ਹਲਦੀ ਪਾਤੀ ਹੈ, ਲਾਲ ਮਿਰਚ ਪਾਤੀ ਹੈ, ਗਰਮ ਮਸਾਲਾ ਪਾਤਾ ਸੀਗਾ। ਤੇ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਨਾਲ ਕੜਛੀ ਨਾਲ ਫੇਹ ਦਾਂਗੇ। ਤੇ ਹੁਣ ਜੀ ਆਪਾਂ ਮਸਾਲਾ ਭੁੰਨ ਲਿਆ।
ਹੁਣ ਆਪਾਂ ਪਾ ਦਾਂਗੇ ਜੀ ਗੋਭੀ। ਲਓ ਜੀ, ਹੁਣ ਆਪਾਂ ਨਾਲ ਹੀ ਗੋਭੀ ਤੇ ਆਲੂ ਪਾ ਦਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜੀ ਮਿਕਸ ਕਰਕੇ ਨਾ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਫਿਰ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਆਹ ਦੇਖੋ ਜੀ, ਕਲਰ ਕਿੰਨਾ ਵਧੀਆ ਲੱਗਦਾ ਪਿਆ ਨਾ ਸਬਜ਼ੀ ਦਾ। ਤੇ ਹੁਣ ਜੀ ਆਪਾਂ ਪਾਣੀ ਪਾਤਾ ਸੀਗਾ ਸਬਜ਼ੀ ਦੇ ਵਿੱਚ ਤੇ ਹੁਣ ਇਹਨੂੰ ਆਪਾਂ ਨਾ ਢੱਕ ਕੇ ਪਕਾਵਾਂਗੇ। ਤੇ ਆਹ ਹੈਗੇ ਆ ਜੀ ਆਲੂ ਧੋ ਕੇ ਰੱਖੇ ਨੇ। ਯੁਵਰਾਜ ਨੇ ਕਹਿੰਦਾ ਮੈਂ ਗੋਭੀ ਨਹੀਂ ਖਾਣੀ ਹੈ, ਮੇਰੇ ਲਈ ਨਾ ਆਲੂ ਭੁੰਨ ਦਿਓ। ਤੇ ਉਹਦੀ ਫਿਰ ਪਿੱਠੀ ਜਿਹੀ ਬਣਾ ਕੇ ਨਾ ਵਿੱਚ ਚਟਨੀ ਪਾ ਕੇ ਪਤਾ ਨਹੀਂ ਕਿੱਦਾਂ ਖਾਊਗਾ। ਤੇ ਮੈਂ ਚੁੱਲ੍ਹੇ ਦੇ ਵਿੱਚ ਹੀ ਪਾਤੇ ਨੇ ਆਲੂ, ਵਿੱਚ ਹੀ ਭੁੰਨੇ ਜਾਣਗੇ। ਲੋ ਜੀ, ਸਬਜ਼ੀ ਆਪਣੀ ਬਣ ਗਈ ਹੈ। ਥੋੜ੍ਹੀ ਥੋੜ੍ਹੀ ਨਾ ਹਾਲੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਜਿਹਾ ਨਾ ਗਰੇਵੀ ਟੈਪ ਬਣ ਗਈ ਹੈ, ਹਲਕਾ ਹਲਕਾ ਜਿਹਾ ਪਾਣੀ ਹੈ। ਤੇ ਮੈਂ ਇੱਦਾਂ ਦੀ ਹੀ ਰੱਖਾਂਗੀ ਹੁਣ ਸਬਜ਼ੀ ਨੂੰ, ਹਲਕੀ ਹਲਕੀ ਰੱਸੇ ਵਾਲੀ ਜੀ, ਰਸ ਮਿੱਸੀ ਜੀ ਵਧੀਆ ਲੱਗੂਗੀ। ਤੇ ਹੁਣ ਜੀ ਆਪਾਂ ਪਾ ਦਿੱਤਾ ਕਾਫੀ ਸਾਰਾ ਹਰਾ ਧਨੀਆ। ਤੇ ਜੀ ਮੈਂ ਨਾ ਇੱਧਰ ਅੱਗ ਕਾਫੀ ਜ਼ਿਆਦਾ ਸੀਗੀ ਪਾਥੀਆਂ ਜੀ, ਤੇ ਮੈਂ ਉਹ ਨਾ ਚੁੱਲ੍ਹੇ ਦੇ ਬਾਹਰ ਕੱਢ ਕੇ ਚੁੱਲ੍ਹੇ ਦੇ ਨੀਚੇ ਕੜਾਹੀ ਰੱਖ ਦਿੱਤੀ ਹੈ ਕਿ ਜਦ ਨੂੰ ਮੈਂ ਨੀਚੇ ਜਾ ਕੇ ਨਾ ਫੁਲਕੇ ਬਣਾਵਾਂਗੀ ਮੱਕੀ ਦੇ, ਤੇ ਸਬਜ਼ੀ ਆਪਣੀ ਗਰਮ ਰਹੂਗੀ। ਸਬਜ਼ੀ ਆਪਣੀ ਪੱਕ ਚੁੱਕੀ ਹੈ, ਹਾਲੇ ਮੈਂ ਇੱਥੇ ਰੱਖ ਜਾਂਗੀ ਸਬਜ਼ੀ ਨੂੰ ਕਿ ਠੰਡੀ ਨਹੀਂ ਹੋਊਗੀ, ਗਰਮ ਰਹੂਗੀ ਸਬਜ਼ੀ। ਆਹ ਦੇਖੋ, ਨਿੱਕੇ ਨਿੱਕੇ ਉਬਾਲੇ ਆ ਰਹੇ ਆ। ਤੇ ਆਹ ਦੇਖੋ ਜੀ, ਜਿਹੜੇ ਬੇਟੇ ਨੇ ਆਲੂ ਆਪਣੇ ਭੁੰਨੇ ਸੀ ਨਾ, ਉਹਨਾਂ ਨੂੰ ਛਿੱਲ ਕੇ ਉਹਨਾਂ ਦੀ ਨਾ ਜਿੱਦਾਂ ਆਪਾਂ ਆਲੂ ਵਾਲੀ ਰੋਟੀ ਬਣਾਉਂਦੇ ਹਾਂ, ਪਿੱਠੀ ਤਿਆਰ ਕਰਦੇ ਹਾਂ, ਉੱਦਾਂ ਦੀ ਪਿੱਠੀ ਤਿਆਰ ਕੀਤੀ ਹੈ, ਬੜੀ ਵਧੀਆ ਬਣੀ ਹੈ। ਹਰਾ ਧਨੀਆ ਵਗੈਰਾ ਪਿਆਜ਼ ਪੂਜ ਪਾ ਕੇ ਵਿੱਚ, ਤੇ ਹਰੇ ਧਨੀਏ ਦੀ ਨਾ ਚਟਨੀ ਬਣੀ ਹੋਈ ਸੀ, ਵਿੱਚ ਇਹਨਾਂ ਚਟਨੀ ਮਿਕਸ ਕਰ ਲਈ ਸੀਗੀ, ਲੂਣ ਮਿਰਚ ਪਾ ਕੇ ਨਾ ਨਾਲ ਦਹੀਂ ਲੈ ਲਿਆ ਤੇ ਉਹਦੇ ਨਾਲ ਹੀ ਰੋਟੀ ਖਾਊਗਾ। ਫਿਰ ਗੋਭੀ ਦਾ ਰੰਗ ਦੇਖ ਕੇ ਗੋਭੀ ਖਾਣ ਦਾ ਵੀ ਦਿਲ ਕਰ ਪਿਆ, ਫਿਰ ਗੋਭੀ ਵੀ ਲਿੱਤੀ ਹੈ ਨਾਲ। ਆਹ ਦੇਖੋ ਜੀ, ਇੱਧਰ ਨਾ ਆਪਣੇ ਘਰ ਤਿਆਰ ਹੋ ਰਿਹਾ, ਤੀਜੀ ਚੌਥੀ ਮੰਜ਼ਿਲ ਬਣਦਾ ਪਿਆ। ਇਹਦੇ ਨਾਲ ਲੋਹੇ ਦਾ ਕੁਛ ਕੰਮ ਹੋ ਰਿਹਾ ਸੀ, ਐਂਗਲ ਉਂਗਲ ਜੇ ਲਾ ਰਹੇ ਸੀਗੇ।
ਤੇ ਲੋ ਜੀ, ਰੋਟੀ ਰੋਟੀ ਖਾਣ ਤੋਂ ਬਾਅਦ ਆਰਾਮ ਅਰੂਮ ਕਰ ਲਿਆ ਸੀ ਆਪਾਂ। ਹੁਣ ਮੈਂ ਨਾ ਸ਼ਾਮ ਦੀ ਦਾਲ ਧਰ ਦਿੱਤੀ ਹੈ ਬਣਨ ਵਾਸਤੇ, ਤੜਕਾ ਵੀ ਕੱਟ ਕੇ ਰੱਖ ਲਿਆ ਧੋ ਕੇ, ਤੇ ਇੱਧਰ ਕੌਫੀ ਵੀ ਬਣਾ ਲਈ ਹੈ। ਲਓ ਜੀ, ਦਾਲ ਵੀ ਆਪਣੀ ਬਣ ਚੁੱਕੀ ਹੈ, ਤੜਕਾ ਵਗੈਰਾ ਆਪਾਂ ਰਾਤੀ ਲਾਵਾਂਗੇ, ਹਾਲੇ ਪੰਜ ਕੁ ਵਜੇ ਦਾ ਟਾਈਮ ਹੈ। ਹੁਣ ਮੈਂ ਆਪਣੇ ਹੱਥਾਂ 'ਤੇ ਲਾਵਾਂਗੀ ਮਹਿੰਦੀ। ਕੱਲ੍ਹ ਹੈਗੀ ਹੈ ਜੀ ਸ਼ਿਵਰਾਤਰੀ, ਤੇ ਬਸ ਮੇਰਾ ਦਿਲ ਕਰਦਾ ਵੈਸੇ ਮਹਿੰਦੀ ਲਾਉਣ ਦਾ, ਤੇ ਹੁਣ ਜੀ ਮੈਂ ਆਪਣੀ ਮਹਿ ਹੱਥਾਂ 'ਤੇ ਨਾ ਮਹਿੰਦੀ ਲਾਵਾਂਗੀ। ਬਾਕੀ ਆਪਣੀ ਆ ਦੇਖੋ ਜੀ, ਦਾਲ ਰੱਖੀ ਹੋਈ ਹੈ ਗੈਸ 'ਤੇ, ਬਸ ਪੰਜ ਕੁ ਮਿੰਟ ਤੱਕ ਗੈਸ ਬੰਦ ਕਰ ਦਾਂਗੀ। ਬਾਕੀ ਤੜਕਾ ਵਗੈਰਾ ਵੀ ਕੱਟ ਕੇ ਰੱਖ ਲਿਆ, ਆਟਾ ਊਟਾ ਵੀ ਗੁੰਨਿਆ ਪਿਆ। ਹੁਣ ਦੋ ਤਿੰਨ ਘੰਟੇ ਫ੍ਰੀ ਟਾਈਮ ਹੈਗਾ ਮੇਰੇ ਕੋਲ, ਇੰਨੀ ਦੇਰ 'ਚ ਮੇਰੀ ਮਹਿੰਦੀ ਲੱਗ ਜੂਗੀ। ਆਹ ਦੇਖੋ ਜੀ, ਇੱਕ ਹੱਥ 'ਤੇ ਮੈਂ ਲਾ ਲਈ ਹੈ ਮਹਿੰਦੀ, ਹੁਣ ਦੂਜੇ ਹੱਥ 'ਚ ਫਿਰ।